ਜਿਹੜੇ ਉਹਦੇ ਵਿੱਚ ਦੋਸ਼ੀ ਫੜੇ ਗਏ ਸੀਗੇ, ਉਹ ਇੱਥੋਂ ਦਾ ਇੱਕ ਕਮਰਾ ਨੰਬਰ ਇੱਕ ਸੌ ਤਿੰਨ ਹੈ, ਜੋ ਕਿ ਇਹਨਾਂ ਦੇ ਤਸਕਰਾਂ ਦਾ ਪ੍ਰੋਪਰ ਅੱਡਾ ਬਣਿਆ ਹੋਇਆ ਸੀਗਾ। ਤੇ ਹੋਟਲ ਦੇ ਮਾਲਕ, ਉਹਨਾਂ ਦੇ ਲੀਜ਼ ਵਾਲੇ ਜਾਂ ਉਹਨਾਂ ਦੇ ਮੈਨੇਜਰ, ਉਹਨਾਂ ਨੂੰ ਬਿਲਕੁਲ ਕੋਈ ਉਹਨਾਂ ਤੋਂ ਕੋਈ ਆਈਡੀ ਨਹੀਂ ਸੀ ਲੈਂਦੇ। ਉਹ ਜਿਹੜੇ ਦੋਸ਼ੀ ਹੈਗੇ ਸੀ, ਉਹ ਪਾਕਿਸਤਾਨ ਦੇ ਜਿਹੜੇ ਉਹਨਾਂ ਦੇ ਸਮਗਲਰ ਹੈਗੇ, ਉਹਨਾਂ ਨਾਲ ਇੱਥੋਂ ਹੀ ਬੈਠੇ ਕੰਟੈਕਟ ਕਰਦੇ ਹੁੰਦੇ ਸੀ। ਬਟ ਇਹ ਨਾ ਤਾਂ ਇਹਨੂੰ ਸੇਲ ਕਰ ਸਕਦੇ, ਨਾ ਇਹਨੂੰ ਲੀਜ਼ ਤੇ ਦੇ ਸਕਦੇ, ਨਾ ਇਹ ਪ੍ਰਾਪਰਟੀ ਕਿਸੇ ਹੋਰ ਨੂੰ ਟਰਾਂਸਫਰ ਹੋ ਸਕਦੀ ਹੈ।
ਬਟਾਲਾ ਪੁਲਿਸ ਵੱਲੋਂ ਅੰਮ੍ਰਿਤਸਰ ਵਿਖੇ ਇੱਕ ਕਮਰਸ਼ੀਅਲ ਪ੍ਰਾਪਰਟੀ ਫਰੀਜ਼ ਕੀਤੀ ਗਈ ਹੈ। ਕਿਉਂ ਫਰੀਜ਼ ਕੀਤੀ ਗਈ ਹੈ, ਕੀ ਕਾਰਨ ਹੈ? ਡੀਐਸਪੀ ਹਰੀਸ਼ ਬਹਿਲ ਸਾਡੇ ਨਾਲ ਮੌਜੂਦ ਹੈ। ਡਿਪਟੀ ਸਾਹਿਬ, ਬਟਾਲਾ ਤੋਂ ਅੰਮ੍ਰਿਤਸਰ ਆ ਕੇ ਪ੍ਰਾਪਰਟੀ ਫਰੀਜ਼ ਕਰਨਾ, ਕੀ ਕਾਰਨ?
ਦੇਖੋ, ਜਿਹੜਾ ਇਹ ਨਸ਼ੇ ਦਾ ਕਹਿਰ ਹੈ, ਨਸ਼ੇ ਦਾ ਖਤਮ ਕਰਨ ਖਾਤਮੇ ਲਈ ਉਹਦੇ ਲਈ ਕੋਈ ਜੁਰਿਸਡਿਕਸ਼ਨ ਨਹੀਂ ਹੈ ਵੀ ਕਿਸੇ ਵੀ ਸ਼ਹਿਰ। ਸਾਡੇ ਉੱਥੇ ਕੇਸ ਰਜਿਸਟਰਡ ਹੋਇਆ ਡੇਰਾ ਬਾਬਾ ਨਾਨਕ, ਇੱਕ ਸੌ ਦਸ ਨੰਬਰ ਸਾਡੀ ਐਫ ਆਈ ਆਰ ਹੈਗੀ ਆ, ਤੇ ਉਹਦੇ ਤਹਿਤ ਅਸੀਂ ਢਾਈ ਕਿਲੋ ਦੇ ਕਰੀਬ ਹੀਰੋਇਨ ਬਰਾਮਦ ਕੀਤੀ ਸੀ। ਇਨੀਸ਼ੀਅਲ ਇਹ ਨੌਵੇਂ ਮਹੀਨੇ ਦੋ ਹਜ਼ਾਰ ਚੌਵੀ 'ਚ ਹੋਈ ਸੀਗੀ। ਉਹਦੇ ਤੇ ਹੀ ਕੰਮ ਕਰਦੇ ਹੋਏ ਤੇ ਅਸੀਂ ਅੱਜ ਅਠਾਹਠ ਐਫ ਦੇ ਆਰਡਰ ਲਏ ਆ, ਤੇ ਉਹਦੇ ਤਹਿਤ ਇਹ ਹੋਟਲ ਨੂੰ ਅਸੀਂ ਅੱਜ ਫਰੀਜ਼ ਕਰਨ ਆਏ ਆ, ਕਿਉਂਕਿ ਜਿਹੜੇ ਉਹਦੇ ਵਿੱਚ ਦੋਸ਼ੀ ਫੜੇ ਗਏ ਸੀਗੇ, ਉਹ ਇੱਥੋਂ ਦਾ ਇੱਕ ਕਮਰਾ ਨੰਬਰ ਇੱਕ ਸੌ ਤਿੰਨ ਹੈ, ਜੋ ਕਿ ਇਹਨਾਂ ਦੇ ਤਸਕਰਾਂ ਦਾ ਪ੍ਰੋਪਰ ਅੱਡਾ ਬਣਿਆ ਹੋਇਆ ਸੀਗਾ, ਜਿਹੜੇ ਕਿ ਇੱਥੇ ਹੀ ਆ ਕੇ ਉਹ ਠਹਿਰਦੇ ਸੀ। ਤੇ ਹੋਟਲ ਦੇ ਮਾਲਕ, ਉਹਨਾਂ ਦੇ ਲੀਜ਼ ਵਾਲੇ ਜਾਂ ਉਹਨਾਂ ਦੇ ਮੈਨੇਜਰ, ਉਹਨਾਂ ਨੂੰ ਬਿਲਕੁਲ ਕੋਈ ਉਹਨਾਂ ਤੋਂ ਕੋਈ ਆਈਡੀ ਨਹੀਂ ਸੀ ਲੈਂਦੇ, ਕੋਈ ਆਇਡੈਂਟੀਫਿਕੇਸ਼ਨ ਨਹੀਂ ਸੀ ਲੈਂਦੇ, ਤੇ ਉਹਨਾਂ ਨੂੰ ਵੱਧ ਉਹਨਾਂ ਕੋਲੋਂ ਪੈਸੇ ਚਾਰਜ ਕਰਕੇ ਤੇ ਇੱਥੇ ਉਹਨਾਂ ਨੂੰ ਕਮਰਾ ਦਿੰਦੇ ਸੀ। ਤੇ ਉਹਨਾਂ ਉਨ ਉਹ ਜਿਹੜੇ ਦੋਸ਼ੀ ਹੈਗੇ ਸੀ, ਉਹ ਪਾਕਿਸਤਾਨ ਦੇ ਜਿਹੜੇ ਉਹਨਾਂ ਦੇ ਸਮਗਲਰ ਹੈਗੇ, ਉਹਨਾਂ ਨਾਲ ਇੱਥੋਂ ਹੀ ਬੈਠੇ ਕੰਟੈਕਟ ਕਰਦੇ ਹੁੰਦੇ ਸੀ। ਇੱਥੋਂ ਹੀ ਅੱਗੋਂ ਉਹਨਾਂ ਦੀ ਪਲੈਨਿੰਗ ਚੱਲਦੀ ਹੁੰਦੀ ਸੀ ਵੀ ਅਸੀਂ ਨਸ਼ੇ ਨੂੰ ਅੱਗੇ ਕਿੱਥੇ ਲੈ ਕੇ ਜਾਣਾ।
ਜਿਸ ਤਰੀਕੇ ਨਾਲ ਪਾਕਿਸਤਾਨ ਦੇ ਵਿੱਚ ਤੁਸੀਂ ਦੱਸਿਆ ਕਿ ਇੱਥੋਂ ਹੀ ਸੰਪਰਕ ਹੁੰਦਾ ਸੀ ਸਾਰਾ ਜਾਂ ਇੱਥੋਂ ਹੀ ਨਸ਼ਾ ਸਮਗਲ ਹੁੰਦਾ ਸੀ, ਉਹ ਜਦੋਂ ਖੇਪ ਆਉਂਦੀ ਸੀ ਕਿ ਇੱਥੇ ਆਉਂਦੀ ਸੀ, ਇੱਥੋਂ ਫਿਰ ਡਿਲੀਵਰਸ ਹੁੰਦੀਆਂ ਸੀ?
ਦੇਖੋ, ਅਸੀਂ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਹਜੇ ਸਾਡਾ ਨਾ ਕੇਸ ਅੰਡਰ ਇਨਵੈਸਟੀਗੇਸ਼ਨ ਹੈ। ਇਨੀਸ਼ੀਅਲੀ ਦੋ ਲੱਖ ਦੋ ਕਿਲੋ ਪੰਜ ਸੌ ਅੱਸੀ ਗ੍ਰਾਮ ਅਸੀਂ ਹੀਰੋਇਨ ਫੜੀ ਸੀ। ਉਸ ਤੋਂ ਬਾਅਦ ਵੀ ਅਸੀਂ ਕਾਫੀ ਦੋਸ਼ੀਆਂ ਨੂੰ ਇਹਦੇ ਵਿੱਚ ਗ੍ਰਿਫਤਾਰ ਕੀਤਾ ਸੀ। ਅਜੇ ਹੋਰ ਵੀ ਇਹਦੇ 'ਚ ਕਾਫੀ ਵੱਡੀ ਮੱਛੀਆਂ ਕਾਬੂ ਆ ਸਕਦੀਆਂ।
ਇਹ ਕਿੰਨੇ ਪਹਿਲਾਂ ਕਮਰਸ਼ੀਅਲ ਤੁਸੀਂ ਕਰ ਚੁੱਕੇ ਹੋ?
ਸਾਡੇ ਉੱਤੇ ਬਟਾਲਾ ਡਿਸਟ੍ਰਿਕਟ ਦੇ ਵਿੱਚ ਬਹੱਤਰ ਅਕਿਊਜ਼ਡ ਦੇ ਖਿਲਾਫ ਬਵੰਜਾ ਕੇਸ ਅਸੀਂ ਬਣਾ ਕੇ ਭੇਜੇ ਸੀਗੇ, ਜਿਨ੍ਹਾਂ ਦੀ ਕੀਮਤ ਸਤਾਈ ਕਰੋੜ ਰੁਪਈਆ ਹੈਗੀ ਸੀਗੀ, ਜਿਨ੍ਹਾਂ ਨੂੰ ਅਸੀਂ ਫਰੀਜ਼ ਫਰੀਜ਼ਿੰਗ ਦੇ ਆਰਡਰ ਲੈ ਲਏ।
ਪ੍ਰਾਪਰਟੀ ਦੀ ਕਿੰਨੀ ਕੁ
ਇਸ ਪ੍ਰਾਪਰਟੀ ਦੀ ਵੀ ਸਾਢੇ ਚਾਰ ਪੰਜ ਕਰੋੜ ਰੁਪਏ ਦੇ ਕਰੀਬ ਵੈਲਿਊ ਹੈਗੀ ਹੈ ਇਸ ਟਾਈਮ।
ਇਹ ਹੁਣ ਇਹਨੂੰ ਵੇਚ ਸਕਣਗੇ ਤੇ ਕੰਮ ਕਰ ਸਕਣਗੇ, ਕੀ ਕਰ ਸਕਣਗੇ?
ਦੇਖੋ, ਅਸੀਂ ਇਹਨਾਂ ਦੇ ਕੰਪੀਟੈਂਟ ਅਥਾਰਟੀ ਦੇ ਸਾਰੇ ਨੋਟਿਸਸ ਵਗੈਰਾ ਇੱਥੇ ਲਗਾ ਦਿੱਤੇ ਗਏ, ਉਹਦੇ ਤਹਿਤ ਇਹ ਕੰਮ ਜ਼ਰੂਰ ਕਰ ਲੈਣਗੇ ਫਿਲਹਾਲ, ਬਟ ਇਹ ਨਾ ਤਾਂ ਇਹਨੂੰ ਸੇਲ ਕਰ ਸਕਦੇ, ਨਾ ਇਹਨੂੰ ਲੀਜ਼ ਤੇ ਦੇ ਸਕਦੇ, ਨਾ ਇਹ ਪ੍ਰਾਪਰਟੀ ਕਿਸੇ ਹੋਰ ਨੂੰ ਟਰਾਂਸਫਰ ਹੋ ਸਕਦੀ ਹੈ। ਤੇ ਫਰਦਰ ਅਸੀਂ ਇਹਦੀ ਜਲਦੀ ਅਸੀਂ ਫੋਰਫੀਚਰ ਦੀ ਵੀ ਕਾਰਵਾਈ ਕਰ ਰਹੇ ਹਾਂ, ਉਸ ਤੋਂ ਬਾਅਦ ਇਹ ਸਰਕਾਰ ਦੇ ਖਾਤੇ 'ਚ ਚਲ ਜਾਏਗਾ।
ਸਰਕਾਰ ਦੇ ਖਾਤੇ 'ਚ ਚਲੀ ਜਾਏਗੀ ਫੋਰਫੀਚਰ, ਯਾਨੀ ਕਿ ਇਸ ਨੂੰ ਸੀਜ਼ ਵੀ ਕੀਤਾ ਜਾਏਗਾ, ਨਿਲਾਮ ਵੀ ਹੋ ਸਕਦਾ, ਕਿਉਂਕਿ ਇਹ ਇੱਥੋਂ ਬੈਠ ਕੇ ਹੀ ਪਾਕਿਸਤਾਨ ਜਾਂ ਨਸ਼ੇ ਦੀਆਂ ਜਿਹੜੀਆਂ ਸਮਗਲਿੰਗ ਦੀਆਂ ਗੱਲਾਂ ਚੱਲਦੀਆਂ ਸੀ ਔਰ ਬਿਨਾਂ ਆਇਡੈਂਟੀਟੀ ਤੋਂ ਸਮਗਲਰ ਇੱਥੇ ਆਉਂਦੇ ਸੀ ਔਰ ਨਸ਼ੇ ਦਾ ਕਾਰੋਬਾਰ ਕਰਦੇ ਸੀ। ਚੰਗਾ ਉਪਰਾਲਾ, ਚੰਗਾ ਕਦਮ ਆ। ਕੈਮਰਾਮੈਨ ਬੰਟੀ ਦੇ ਨਾਲ on air Nitin Luthra, Amritsar.